ਪਿੱਛੋਂ ਤੁਸੀਂ ਸਿੱਖ ਹੀ ਸੀਗੇ?
ਨਹੀਂ, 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 ਅਸੀਂ ਪੰਡਤ ਦੇ ਵਿੱਚੋਂ ਨਾ ਜੀ।
ਅੱਛਾ।
ਸ਼ਰਮਾ।
ਠੀਕ ਹੈ, ਠੀਕ ਹੈ।
ਹਾਂ, ਸ਼ਰਮਾ।
ਇਹ ਫਿਰ ਸਿੱਖੀ ਵਾਲੇ ਪਾਸੇ ਨੂੰ ਕਿਵੇਂ ਤੁਹਾਡਾ ਆਉਣਾ ਹੋਇਆ?
ਇਹ ਤਾਂ
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਿਹਾਰ ਤੋਂ ਆਇਆ ਇੱਕ ਬੰਦਾ ਜਿਹਦਾ ਤਾਲੁਕ ਪੰਡਿਤ ਫੈਮਿਲੀ ਤੋਂ ਸੀ, ਪੰਡਿਤ ਰਿਲੀਜਨ ਤੋਂ ਸੀ, ਲੇਕਿਨ ਜਦੋਂ ਪੰਜਾਬ ਦੇ ਅੰਦਰ ਆਇਆ, ਉਹਨੇ ਮਿਹਨਤ ਕੀਤੀ ਤੇ ਫਿਰ ਕਿਸ ਤਰ੍ਹਾਂ ਸਿੱਖੀਜ਼ਮ ਦੀ ਤਰਫ ਆਇਆ, ਕਿਵੇਂ ਉਹਨੇ ਸਿੱਖ ਰਿਲੀਜਨ ਨੂੰ ਅਡਾਪਟ ਕੀਤਾ, ਕਿਵੇਂ ਸਿੱਖੀ ਦੀ ਤਰਫ ਆਇਆ, ਇਸ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧ ਰਹੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਔਨ ਪੰਜਾਬੀ ਟੀਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਕਹਾਣੀ ਇੱਕ ਅਜਿਹੇ ਪ੍ਰਵਾਸੀ ਦੀ ਜਿਹੜਾ ਕੁਝ ਸਾਲ ਪਹਿਲਾਂ ਬਿਹਾਰ ਤੋਂ ਪੰਜਾਬ ਆਇਆ ਤੇ ਇੱਥੇ ਆ ਕੇ ਮਿਹਨਤ ਕੀਤੀ ਤੇ ਅੱਜ ਲਗਭਗ 15 ਤੋਂ 20 ਕਿੱਲੇ ਦੇ ਵਿੱਚ ਖੇਤੀ ਕਰ ਰਿਹਾ ਹੈ। ਇੱਕ ਪੁੱਤ ਨੂੰ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਅਮਰੀਕਾ ਭੇਜਿਆ। ਤਾਂ ਸਾਹਮਣੇ ਤੁਸੀਂ ਤਸਵੀਰ ਦੇਖ ਰਹੇ ਹੋ, ਖੇਤੀਬਾੜੀ ਕਰਦੇ ਨੇ ਸਰਦਾਰ ਸੋਹਣ ਸਿੰਘ। ਪਿਛੋਕੜ ਸਾਰਾ ਪਟਨਾ ਬਿਹਾਰ ਤੋਂ ਹੈ, ਉੱਥੇ ਜਨਮ ਹੋਇਆ, ਸਾਰਾ ਪਿਛੋਕੜ ਪਰਿਵਾਰ ਸਾਰਾ ਉੱਥੇ ਰਹਿੰਦਾ ਹੈ। ਪਰ ਪੰਜਾਬ ਦੇ ਵਿੱਚ ਜਦੋਂ ਆਏ ਤਾਂ ਇੱਥੇ ਆ ਕੇ ਇਹਨਾਂ ਨੇ ਇੱਕ ਛੋਟਾ ਜਿਹਾ ਕਾਰੋਬਾਰ ਸਪੀਕਰ ਦਾ ਸ਼ੁਰੂ ਕੀਤਾ। ਸਪੀਕਰ ਦੇ ਕਾਰੋਬਾਰ ਤੋਂ ਵਧਦੇ ਵਧਦੇ ਅੱਜ 15 ਤੋਂ 20 ਕਿੱਲੇ ਦੇ ਵਿੱਚ ਖੇਤੀ ਕਰਦੇ ਨੇ ਔਰ ਖਾਸ ਗੱਲ ਹੈ ਕਿ ਇੱਕ ਪੁੱਤ ਨੂੰ ਅਮਰੀਕਾ ਵੀ ਭੇਜਿਆ। ਸਰਦਾਰ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਧੰਨਵਾਦ ਸਰ।
ਕਿਵੇਂ ਚੱਲ ਰਹੀ ਹੈ ਜੀ ਜ਼ਿੰਦਗੀ, ਕਿਵੇਂ ਲੱਗ ਰਹੀ ਹੈ?
ਜ਼ਿੰਦਗੀ ਵਾਹਿਗੁਰੂ ਦੇ ਮਿਹਰ ਦੇ ਨਾਲ ਜੀ ਬਹੁਤ ਵਧੀਆ ਹੈ ਜੀ। ਤੇ ਵਧੀਆ ਚੱਲੀ ਜਾ ਰਿਹਾ ਹੈ। ਕਾਰੋਬਾਰ ਵੀ ਬਹੁਤ ਵਧੀਆ ਬਾਬੇ ਨੇ ਦਿੱਤਾ ਹੈ। ਅੱਛਾ। ਸਾਰਾ ਕੁਝ ਬਾਬੇ ਨਾਨਕ ਦੇ ਆ। ਉਹਨਾਂ ਦੇ ਹੁਕਮ ਨਾਲ ਚੱਲਦੇ ਆ, ਉਹਨਾਂ ਦੇ ਹੁਕਮ ਨਾਲ ਹੀ ਉੱਠਦੇ, ਬੈਠਦੇ, ਸੌਂਦੇ ਆ।
ਸੌਂਦੇ ਆ।
ਖਾਂਦੇ ਪੀਂਦੇ, ਖੇਤੀਬਾੜੀ ਕਰਦੇ ਆ। ਬਾਕੀ ਜਿਹੜਾ ਡੀਜੇ ਡੂਜੇ ਦਾ ਸਮਾਨ ਹੈਗਾ।
ਅੱਛਾ, ਮੈਨੂੰ ਦੱਸਿਓ, ਆਪਾਂ ਸ਼ੁਰੂ ਤੋਂ ਗੱਲ ਸ਼ੁਰੂ ਕਰਦੇ ਹਾਂ ਤੁਹਾਡੀ ਜ਼ਿੰਦਗੀ ਦੀ। ਕਦੋਂ ਤੁਸੀਂ ਬਿਹਾਰ ਤੋਂ ਪੰਜਾਬ ਆਏ, ਉਦੋਂ ਕੀ ਹਾਲਾਤ ਸੀਗੇ ਫਿਰ ਜਦੋਂ ਤੁਸੀਂ ਬਿਹਾਰ ਤੋਂ
ਅਸੀਂ ਜਦੋਂ ਆਏ ਸੀ ਉਦੋਂ ਸੀਗਾ 12 ਆਨਾ ਟਿਕਟ ਸੀ ਸਾਡੇ ਕੋਲੋਂ।
ਅੱਛਾ।
ਜਿਹੜਾ ਰੇਲ ਕੇ ਟਿਕਟ ਸੀਗਾ ਨਾ, ਉਹ 12 ਆਨਾ ਸੀਗਾ।
ਅੱਛਾ।
ਤੇ ਅਸੀਂ 8-16 ਦਿਨ ਦੇ ਵਿੱਚ ਵਿੱਚ ਪੰਜਾਬ ਪਹੁੰਚਿਆ ਸੀ, ਉੱਥੇ ਪਟਿਆਲੇ।
ਅੱਛਾ ਜੀ।
ਪਟਿਆਲੇ ਪਹੁੰਚਿਆ ਸੀ। ਉਦੋਂ ਬਾਅਦ ਕਣਕ ਕੁਣਕ ਅਸੀਂ ਵੱਢੀ ਕਰਦੇ ਸੀਗਾ।
ਅੱਛਾ।
ਕਣਕ ਕੁਣਕ ਵੱਢੀ ਕਰਦੇ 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 ਏਦਾਂ ਰਹਿੰਦੇ ਰਹਿੰਦੇ ਕਿਸੇ ਬਾਬੇ ਨਾਲ ਸਾਡਾ ਸਾਜ਼ ਹੋ ਗਿਆ ਉੱਥੇ।
ਅੱਛਾ।
ਪਟਿਆਲੇ ਦੇ ਵਿੱਚ।
ਹਾਂ।
ਬਾਬੇ ਕਹਿੰਦਾ ਜੀ, ਬਾਬਾ ਜੀ, ਤੁਸੀਂ ਨਾ ਬਹੁਤ ਚੰਗੇ ਲੱਗਦੇ ਹੋ ਤੇ ਸੋਹਣਾ ਤੁਹਾਡਾ ਕੱਦ ਕਾਠ ਹੈ ਤੇ ਵਧੀਆ ਲੱਗਦੇ ਹੋ ਤੁਸੀਂ ਨਾ, ਬਾਬੇ ਦੀ ਸੇਵਾ ਕਰੋ।
ਅੱਛਾ।
ਅਸੀਂ ਕਿਹਾ, ਬਾਬਾ ਜੀ, ਅਸੀਂ ਕੀ ਕਰ ਸਕਦੇ ਆ? ਕਹਿੰਦਾ, ਗੁਰੂ ਘਰ ਦੇ ਸੇਵਾ ਕਰੋ ਤੁਸੀਂ।
ਅੱਛਾ।
ਅਸੀਂ ਚੱਲ ਗਏ ਗੁਰੂ ਘਰ ਦੇ, ਉਹਦੇ ਜਿੱਦਾਂ ਹੁਣ ਦੀਵਾਨ ਲੱਗਦੇ ਆ ਨਾ ਵੱਡੇ, ਦੀਵਾਨ ਲੱਗਦੇ, ਉਹਦੇ ਵਿੱਚ ਅਸੀਂ ਦੀਵਾਨ ਸੁਣਨ ਲੱਗੇ, ਰਹਿਣ ਲੱਗੇ, ਕਰਨ ਲੱਗੇ ਤੇ ਪ੍ਰਸ਼ਾਦ ਬਾਬੇ ਨੇ ਸਾਨੂੰ ਸਿਖਾਤਾ ਬਣਾਉਣ ਨੂੰ।
ਹਾਂ, ਹਾਂ। ਅੱਛਾ।
ਲੰਗਰ ਪਾਣੀ ਬਾਬੇ ਨੇ ਬਣਾਇਆ ਸਿਖਾਉਣ ਨੂੰ। ਸਿੱਖਦੇ ਸਿੱਖਦੇ ਕਾਫੀ ਦੇਰ ਤੱਕ ਰਿਹਾ।
ਉਦੋਂ ਬਾਅਦ ਅਸੀਂ ਆ ਗਏ ਜਲੰਧਰ। ਹਾਂ। ਜਲੰਧਰ ਆਏ, ਜਲੰਧਰ ਤੋਂ ਆਹ ਗੁਰਦੁਆਰਾ ਸਾਹਿਬ ਮਿਲ ਗਿਆ ਸਾਨੂੰ।
ਅੱਛਾ, ਲਾਗੇ।
ਲਾਗੇ ਬਾਬੇ ਸ਼ਹੀਦਾਂ ਦੇ।
ਠੀਕ ਹੈ।
ਅਸੀਂ ਕਿਸੇ ਨੂੰ ਕਿਹਾ ਸੀ, ਬਾਬਾ ਜੀ, ਸਾਨੂੰ ਨਾ ਗੁਰਦੁਆਰੇ ਦੇ ਡਿਊਟੀ ਕਰਨਾ ਥੋੜ੍ਹੀ ਦੇਰ। ਹਾਂ। ਜਿੰਨੇ ਚਿਰ ਕੰਮ ਕਾਰ ਨਹੀਂ ਮਿਲਦਾ, ਹਾਂ, ਤੇ ਅਸੀਂ ਇੱਥੇ ਬਾਬੇ ਦੇ ਸੇਵਾ ਕਰਨਾ। ਕਹਿੰਦਾ, ਤੁਸੀਂ ਕਰੀ ਜਾਓ, ਜਿੰਨੇ ਤੱਕ ਕਰਦਾ ਕਰੀ ਜਾਓ। ਅੱਛਾ। ਉਦੋਂ ਕੋਈ ਲੈਣ ਦੇਣ ਨਹੀਂ ਸੀਗਾ ਇੰਨਾ। ਹਾਂ। ਜਿਹੜਾ ਆ ਗਿਆ ਰਹਿ ਗਿਆ, ਜਿਹੜਾ ਕਰਦਾ ਸੀ ਕਰੀ ਜਾਂਦੇ ਸੀ। ਤੇ ਕਰਦੇ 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 ਇੱਥੇ ਬਾਬੇ ਦੇ ਕੰਮ ਥੋੜ੍ਹਾ ਸੀਗਾ। ਤੇ ਅਸੀਂ ਫਿਰ ਜਲੰਧਰ ਚੱਲਦੇ ਗੁਰਦੁਆਰੇ।
ਅੱਛਾ ਜੀ।
ਗੁਰਦੁਆਰੇ ਅਸੀਂ ਬਾਬੇ ਸ਼ਹੀਦ, ਦਰਸ਼ਨ ਨਗਰ ਗੁਰਦੁਆਰਾ, ਹਾਂ, ਉੱਥੇ ਡਿਊਟੀ ਕਾਫੀ ਦੇਰ ਤੱਕ ਕੀਤੀ।
ਹੈਗਾ।
ਉਦੋਂ ਬਾਅਦ ਚੱਲ ਗਏ ਸ਼ਕਤੀ ਨਗਰ, ਉੱਥੇ ਵੀ ਡਿਊਟੀ ਕੀਤਾ। ਹਾਂ। ਉਦੋਂ ਬਾਅਦ ਨਿਊ ਮਾਡਲ ਟਾਊਨ ਹੈਗਾ, ਉੱਥੇ ਚੱਲ ਗਏ।
ਠੀਕ ਹੈ।
ਏਦਾਂ ਯਾਨੀ ਤੁਰਦੇ ਫਿਰਦੇ ਕਰਦਾ ਰਿਹਾ, ਸੇਵਾ ਪਾਣੀ ਕਰਦੇ ਕਰਦੇ 2000 ਸੰਨ ਚ ਨਾ, ਹਾਂ, ਅਸੀਂ ਆਏ ਪਟਨੂਰੇ ਲਵਾਨਾ। ਅੱਛਾ। ਅਸੀਂ ਆਏ ਤੇ ਸਭ ਤੋਂ ਮੇਨ ਗੱਲ ਜਿਹੜਾ ਸਾਡਾ ਹੈਗਾ ਬਾਬਾ ਸੇਬੀ, ਹਾਂ, ਇਹਦੇ ਨਾਲ ਥੋੜ੍ਹਾ ਜਿਹਾ ਪ੍ਰੇਮ ਪਿਆਰ ਸੀ ਸਾਡਾ ਪਹਿਲੇ ਦੇ। ਅੱਛਾ। ਬਾਬੇ ਸੇਬੀ ਨੂੰ ਪੁੱਛਿਆ ਜੇ ਸਾਨੂੰ ਇੱਥੇ ਦੁਕਾਨ ਮਿਲ ਜੂਗਾ ਕੋਈ? ਹਾਂ। ਅਸੀਂ ਥੋੜ੍ਹਾ ਜਿਹਾ ਡੀਜੇ ਡੂਜੇ ਦਾ ਕੰਮ ਕਰਨਾ। ਅੱਛਾ। ਬਾਬਾ ਕਹਿੰਦਾ, ਕੋਈ ਗੱਲ ਨਹੀਂ, ਤੂੰ ਆ ਜਾ ਇੱਥੇ, ਤੇਰੀ ਗੱਲ ਕਰਾ ਦੇਣਾ। ਅੱਛਾ। ਅਸੀਂ ਗੱਲ ਕੀਤੀ ਤੇ ਉਹਦੇ ਲਾਗੇ ਥੋੜ੍ਹਾ ਜਿਹਾ ਦੁਕਾਨ ਇੱਕ ਮਿਲ ਗਿਆ। ਹਾਂ। ਤੇ ਅਸੀਂ ਉੱਥੋਂ ਛੋਟਾ ਜਿਹਾ ਸਮਾਨ ਸੀਗਾ ਡੀਜੇ ਦਾ, ਉਹ ਲੈ ਕੇ ਅਸੀਂ ਆਏ। ਅੱਛਾ। ਤੇ ਫਿਰ ਇੱਥੇ ਡਿਊਟੀ ਕਰਨ ਲੱਗੇ ਵਧੀਆ। ਹਾਂ। ਕਰਦੇ ਕਰਾਂਦੇ ਇੱਕ ਦਿਨ ਨਾ ਸਾਨੂੰ ਏਦਾਂ ਗਰਮੀਆਂ ਦੇ ਸਮੇਂ ਸੀਗਾ। ਹਾਂ। ਤੇ ਇੱਕ ਦੇਵਾ ਦੇਵਾ ਨਾਂ ਦਾ ਬੰਦਾ ਸਾਡਾ ਪਿੰਡ ਦਾ ਹੀ ਹੈ। ਅੱਛਾ। ਸਾਨੂੰ ਕਹਿੰਦਾ, ਬਾਬਾ ਤੂੰ ਗੱਲ ਸੁਣ, ਤੂੰ ਕੰਮ ਕਾਰ ਸਾਰੇ ਕਰ ਲੈਣਾ। ਹਾਂ। ਤੇ ਤੂੰ ਵਿਹਲਾ ਕਾਹਦੇ ਲਈ ਬੈਠਾ ਰਹਿੰਦਾ? ਕੋਈ ਖੇਤੀਬਾੜੀ ਕਰ ਲਿਆ ਕਰ ਕਿਸੇ ਦੇ ਨਾਲ ਸਾਜ਼ ਬਾਜ਼। ਹਾਂ। ਅਸੀਂ ਕਿਹਾ ਸਾਜ਼ ਬਾਜ਼ ਤਾਂ ਕਰਨਾ, ਜੇ ਆਪਣਾ ਮਿਲ ਗਿਆ ਤਾਂ ਕਰ ਲਾਂਗੇ ਅਸੀਂ। ਹਾਂ। ਉਹ ਫਿਰ ਇੱਥੇ ਹੀ ਥੋੜ੍ਹਾ ਜਿਹਾ ਆਹ ਜਗ੍ਹਾ ਹੈਗਾ। ਅੱਛਾ। ਇੱਥੇ ਝੋਨਾ ਅਸੀਂ ਲਾਏ। ਅੱਛਾ। 2-2.5 ਕਿੱਲੇ ਨਾ ਝੋਨਾ ਲਾਇਆ।
ਠੇਕੇ ਤੇ ਲੈ ਲਈ ਜ਼ਮੀਨ?
ਨਹੀਂ, ਠੇਕੇ ਤੇ ਨਹੀਂ, ਉਹਦੇ ਲਾਏ ਸੀ। ਅੱਛਾ, ਦੇਵੇ ਕਹਿੰਦਾ ਤੂੰ ਲਾ ਲਾ ਇੱਥੇ ਤੇ ਫਿਰ ਤੇਰਾ ਕੰਮ ਚੱਲ ਪੈਣਾ।
ਉਹਦੇ ਦਾ। ਲਾ ਤੇ, ਠੀਕ ਹੈ। ਹਾਂ।
ਅਸੀਂ ਕਰਦੇ ਉੱਥੇ ਕਰਕੇ ਨਾ ਤਾਂ ਫਿਰ ਚੱਲ ਗਏ ਉੱਥੇ ਉਸੇ ਰੋਡ ਤੇ ਜਿਹੜਾ ਆਪਣੀ ਦੁਕਾਨ ਹੈ।
ਠੀਕ ਹੈ।
ਉਹਦੇ ਰੋਡ ਤੇ ਆ ਕੇ ਬਿੱਟੂ ਬਿੱਟੂ ਹੈਗਾ। ਅੱਛਾ। ਲੱਕੜ ਦੇ ਕੰਮ ਕਰਦਾ। ਹਾਂ। ਉਹਦੇ 10-15 ਮਰਲੇ ਥਾਂ ਸੀਗਾ। ਅੱਛਾ। ਉਹ ਕਹਿੰਦਾ, ਬਾਬਾ ਜੀ, ਇੱਥੇ ਬਾਸਮਤੀ ਲਾ ਲਓ ਤੁਸੀਂ। ਹਾਂ। ਤੇ ਤੁਸੀਂ ਵੱਢ ਕੇ ਖਾ ਲਿਓ ਫਿਰ। ਹਾਂ। ਉਹ ਰਹਿੰਦੇ ਨਹੀਂ ਸੀ, ਡਿਊਟੀ ਕਰਦੇ ਸੀ। ਤੇ ਅਸੀਂ ਕਹੀ ਨਾਲ ਗੁੱਡ ਗਾਡ ਕੇ ਨਾ ਤੇ ਉੱਥੇ ਬਾਸਮਤੀ ਲਾ ਲਏ। ਹਾਂ। ਲਾਏ ਤੇ ਉੱਥੇ ਹੋ ਗਿਆ ਕੁਇੰਟਲ, 1.5 ਕੁਇੰਟਲ ਹੋ ਗਿਆ ਸਾਨੂੰ ਉੱਥੇ। ਅੱਛਾ। ਉਦੋਂ ਸਾਨੂੰ ਜਾਗ ਲੱਗ ਗਿਆ ਜੀ ਖੇਤੀਬਾੜੀ 'ਚ ਕੁਛ ਨਾ ਕੁਛ ਹੈਗਾ।
ਅੱਛਾ, ਪੰਜਾਬ 'ਚ?
ਫਿਰ ਪੰਜਾਬ 'ਚ। ਫਿਰ ਸਾਡੇ ਨਾ ਗੁਆਂਢੀ ਹੈਗਾ, ਨਾਮ ਉਹਨੇ, ਹਾਂ, ਦੇਵ ਨੇ ਬੀਬੀ, ਉਹਨੇ ਕਹਿੰਦਾ ਜੀ, ਬਾਬਾ ਗੱਲ ਸੁਣ ਬੇਟਾ, ਹਾਂ, ਤੂੰ ਨਾ ਸਾਡਾ ਪੈਲੀ ਵਾਹ। ਅੱਛਾ। ਅਸੀਂ ਸਗੜਾੜੀ ਅੱਡੇ 'ਤੇ ਪੈਲੀ ਵਾਹੁਣ ਲੱਗਿਆ, ਕਾਫੀ ਦੇਰ ਤੱਕ ਉੱਥੇ ਵਾਹਿਆ ਸੀ। ਹਾਂ। ਫਿਰ ਉਧਰੋਂ ਨਾ ਸਾਨੂੰ ਜਾਣਾ ਆਣਾ ਮੁਸ਼ਕਿਲ ਸੀਗਾ। ਹਾਂ। ਫਿਰ ਇੱਥੋਂ ਆ ਬੀਬੀ ਸਾਨੂੰ ਮਿਲ ਗਿਆ ਸੁਰਜੀਤੋ ਦੇ। ਅੱਛਾ ਜੀ। ਕਹਿੰਦਾ, ਬਾਬਾ ਜੀ, ਤੁਸੀਂ ਸਾਡੇ ਵਾਲੇ ਪੈਲੀ ਵਾਹੀ ਜਾਓ। ਅੱਛਾ। ਅਸੀਂ ਇੱਥੇ ਆਏ ਤੇ ਇੱਥੇ ਫਿਰ ਲੰਮੇ ਦਾ ਬੰਦਾ ਸੀਗਾ, ਉਹ ਨਾ ਕਹਿੰਦਾ, ਬਾਬਾ ਜੀ, ਸਾਡਾ ਪੈਲੀ ਵਾਹ ਲਓ। ਅੱਛਾ। ਔਰ ਫਿਰ ਰੇਸ਼ਮ ਸਿੰਘ ਸੀਗਾ, ਉਹ ਕਹਿੰਦਾ, ਬਾਬਾ ਜੀ, ਸਾਡਾ ਪੈਲੀ ਵਾਹ ਲਓ। ਹਾਂ।
ਇੱਥੇ ਕਈ ਬੰਦੇ ਨੇ ਕਹੀ ਗਿਆ ਜੇ ਸਾਡਾ ਪੈਲੀ ਵਾਹੀ ਜਾਓ, ਸਾਡਾ ਪੈਲੀ ਵਾਹੀ ਜਾਓ। ਅੱਛਾ। ਇਹ ਸਾਰੇ ਦੇ ਵਾਹ ਵੂਹ ਕੇ ਤੇ ਹੁਣ ਇਹ ਕਰੀ ਜਾ ਰਿਹਾ ਕੰਮ, ਹਾਂ। ਵਧੀਆ ਚੱਲਦਾ।
ਕਿੰਨੇ ਕਿੱਲੇ ਦੀ ਖੇਤੀ ਕਰ ਰਹੇ ਹੋ ਅੱਜ ਤੁਸੀਂ?
ਅਸੀਂ 17-18 ਕਿੱਲੇ ਆ।
ਅੱਛਾ, ਆਪ ਸਾਰੀ ਕਰ ਰਹੇ ਹੋ?
ਹਾਂ, ਸਾਰੇ ਆਪੇ ਕਰਦੇ ਆ, ਕਿਸੇ ਦਾ ਨਹੀਂ।
ਪਿੱਛੋਂ ਪਿਛੋਕੜ ਤੁਹਾਡਾ ਕਿੱਥੋਂ ਸੀਗਾ ਜੀ?
ਅਸੀਂ ਪਟਨਾ ਸਾਹਿਬ ਦੇ ਰਹਿਣ ਵਾਲੇ ਆ। ਹਾਂ। ਠੀਕ, ਸੋਹਣ ਸਿੰਘ ਨਾਮ ਹੈ ਸਾਡਾ। ਅੱਛਾ। ਸਾਡਾ ਦੋ ਬੱਚਾ। ਹਾਂ। ਦੋਨੇ ਮੁੰਡੇ ਹੀ ਆ। ਹਾਂ। ਇੱਕ ਅਮਰੀਕਾ।
ਵਾਹ ਜੀ ਵਾਹ।
ਇੱਕ ਇੱਥੇ ਡੀਜੇ ਦਾ ਕੰਮ ਕਰਦਾ।
ਕਿਆ ਬਾਤ ਹੈ। ਦੂਜੇ ਨੂੰ ਨਹੀਂ ਕੋਸ਼ਿਸ਼ ਕੀਤੀ ਭੇਜਣ ਦੀ?
ਉਹ ਭੇਜਣ ਦੀ ਕੋਸ਼ਿਸ਼ ਕੀਤੀ, ਪਰ 30-35 ਲੱਖ ਰੁਪਇਆ ਫਸਿਆ। ਅੱਛਾ। ਉਹ ਕੇਸ ਚੱਲਦਾ ਪਿਆ, ਦੇਖੋ ਜੇ ਬਾਬਾ ਜੀ ਮਿਹਰ ਕਰੇ ਨਿਕਲ ਜਾਵੇ ਤਾਂ ਠੀਕ ਹੈ।
ਨਹੀਂ, ਉਹ ਅਮਰੀਕਾ ਵਾਲਾ ਕਿਵੇਂ ਤੁਹਾਡੇ ਦਿਮਾਗ 'ਚ ਆਈ ਗੱਲ? ਆਪਾਂ ਪ੍ਰਵਾਸੀ ਬਹੁਤ ਆਉਂਦੇ ਬਿਹਾਰ ਤੋਂ, ਯੂਪੀ ਤੋਂ, ਹੋਰਾਂ
ਨਹੀਂ, ਨਹੀਂ, ਸਾਡੇ ਸਾਰੇ ਆਂਢੀ ਗੁਆਂਢੀ ਅਮਰੀਕਾ ਹੀ ਆ ਨਾ। ਹਾਂ। ਸਾਡੇ ਸਾਰੇ ਜਿੰਨੇ ਕੁ ਮੈਂਬਰ ਜਾਣ ਪਛਾਣ ਦੇ ਪ੍ਰੇਮੀ ਆ, ਹਾਂ। ਸਾਰੇ ਅਮਰੀਕਾ ਹੀ ਆ। ਅੱਛਾ। ਆਪ ਭਨੂਰੇ ਦੇ ਕੋਈ ਬੰਦਾ ਨਹੀਂ ਤੁਹਾਨੂੰ ਮਿਲੇਗਾ ਬਗੈਰ ਅਮਰੀਕਾ ਵਾਲਾ।
ਹਾਂ, ਹਾਂ।
ਤੇ ਇਹ ਸਾਰੇ ਨੇ ਸਾਨੂੰ ਕਹਿੰਦਾ, "ਬਾਬਾ ਜੀ ਭੇਜੋ ਤੇ ਅਸੀਂ ਤੁਹਾਨੂੰ ਮਦਦ ਕਰ ਦੇਂਗੇ।"
ਅੱਛਾ, ਫਿਰ ਮੁੰਡਾ ਅਮਰੀਕਾ ਭੇਜਤਾ?
ਅਸੀਂ ਅਮਰੀਕਾ ਭੇਜ ਦਿੱਤੇ, 18-19 ਲੱਖ ਰੁਪਇਆ ਉਦੋਂ ਲੱਗਿਆ ਸੀਗਾ। ਅੱਛਾ। ਤੇ ਬੜਾ ਵਧੀਆ ਚੱਲ ਗਿਆ, 6 ਮਹੀਨੇ ਲੱਗੇ ਬੱਚੇ ਨੂੰ।
ਪਰਿਵਾਰ ਹੈਗਾ ਤੁਹਾਡਾ ਹੁਣ ਬਿਹਾਰ ਦੇ ਵਿੱਚ?
ਨਹੀਂ, ਨਹੀਂ, ਉੱਥੇ ਕੋਈ ਨਹੀਂ ਹੈ ਜੀ, ਉੱਥੇ ਸਾਡੇ ਪਿੰਡ ਦੇ, ਨਹੀਂ, ਨਹੀਂ, ਕੋਈ ਨਹੀਂ ਹੈਗਾ। ਅੱਛਾ। ਉੱਥੇ ਬਹੁਤ ਮੁੰਡੇ ਸਾਡੇ ਮੁੰਡੇ ਨਾਲ ਪ੍ਰੇਮੀ ਬਹੁਤ ਹੈ।
ਅੱਛਾ ਜੀ, ਨਹੀਂ, ਬਿਹਾਰ ਦੇ ਵਿੱਚ ਤੁਹਾਡਾ ਕੋਈ ਨਹੀਂ ਹੈਗਾ ਰਹਿੰਦਾ?
ਨਹੀਂ, ਹੈਗਾ, ਹੈਗਾ, ਭੈਣ ਭਰਾ ਸਾਰੇ ਹੀ ਹੈ।
ਉੱਥੇ?
ਇਹ ਕੱਲ ਪਰਸੋਂ ਦਾ ਟਿਕਟ ਸੀ, ਅਸੀਂ ਜਾਣਾ ਸੀ ਕੱਲ ਪਰਸੋਂ ਪਿੰਡ। ਅੱਛਾ। ਤਾਂ ਲੜਾਈ ਕਰਕੇ ਨਹੀਂ ਜਾ ਹੋਇਆ।
ਠੀਕ ਹੈ, ਠੀਕ ਹੈ।
ਅਸੀਂ ਪਿੰਡ ਜਾ,
ਨਹੀਂ, ਉੱਥੇ ਫਿਰ ਜਦੋਂ ਹੁਣ ਤੁਹਾਡੇ ਬਾਰੇ ਸੁਣਦੇ ਆ ਵੀ ਸੋਹਣ ਸਿੰਘ ਤਾਂ ਪੰਜਾਬ ਦੇ ਵਿੱਚ 20 ਕਿੱਲੇ ਪੈਲੀ ਵਾਹੁੰਦਾ ਹੈ, ਪੁੱਤ ਅਮਰੀਕਾ ਭੇਜਿਆ, ਉੱਥੇ ਉਹਨਾਂ ਦਾ ਕਿਸ ਤਰੀਕੇ ਦਾ ਫਿਰ ਰਿਐਕਸ਼ਨ ਹੁੰਦਾ ਤੁਹਾਡੇ ਬਾਰੇ ਸੁਣ ਕੇ?
ਨਹੀਂ, ਨਹੀਂ, ਇਹ ਗੱਲ ਪਹਿਲੇ ਹੀ ਸੀਗਾ ਜੀ। ਅੱਛਾ। ਇਹ ਗੱਲਬਾਤ ਪਹਿਲੇ ਹੀ ਸੀਗਾ। ਜੇ ਕਿ ਬਾਬਾ ਜੀ ਇੱਥੇ ਆਉਂਦੇ ਆ ਤਾਂ ਉਗਰਵਾਦੀ ਆ, ਹਾਂ। ਇਹ ਖਾੜਕੂ ਆ, ਤੇ ਕੁਝ ਪੁਲਿਸ ਵਾਲੇ ਵੀ ਸਾਡੇ ਨਾਲ ਕਰਦਾ ਰਿਹਾ। ਅੱਛਾ। ਖਰਾਬੀ ਉੱਥੇ ਕਰਦਾ ਸੀਗਾ, ਲੇਕਿਨ ਸਾਰੇ ਨੂੰ ਪਤਾ ਲੱਗ ਗਿਆ, ਹਾਂ। ਨਹੀਂ, ਇਹ ਇੱਥੇ ਦਾ ਬਸਿੰਦਾ ਹੈ, ਆਉਂਦਾ ਜਾਂਦਾ, ਘਰ ਬਾਰ ਇਹਨਾਂ ਦਾ। ਹਾਂ। ਤੇ ਫਿਰ ਸਾਰੇ ਮੁਖੀਆ ਸਰਪੰਚ ਜਿੰਨੇ ਕੁ ਸੀ ਸਾਡੇ, ਹਾਂ। ਉਹ ਸਾਰੇ ਨੇ ਗੱਲਬਾਤ ਕੀਤੀ ਜੇ ਨਹੀਂ, ਇਹ ਬੰਦਾ ਸਾਡਾ ਆਪਣਾ ਪ੍ਰੇਮੀ ਬੰਦੇ ਆ, ਹਾਂ, ਹਾਂ। ਇਹ ਆਉਂਦੇ ਜਾਂਦੇ ਆ।
ਫਿਰ ਘਰ ਘੁਰ ਕਿਵੇਂ ਤੁਸੀਂ ਇੱਥੇ ਬਣਾਇਆ, ਆਪਣਾ ਬਣਾਇਆ ਜੀ ਘਰ?
ਇੱਥੇ ਆਪਣਾ ਘਰ ਹੈ ਜੀ, ਦੁਕਾਨ ਵੀ ਆਪਣਾ।
ਅੱਛਾ, ਖਰੀਦ ਕੇ ਜਗ੍ਹਾ?
ਹਾਂ, ਜਗ੍ਹਾ ਖਰੀਦ ਕੇ ਦੁਕਾਨ ਪਾਇਆ। ਹਾਂ। ਤੇ ਘਰ ਪਹਿਲੇ ਵੀ ਆਪਾਂ ਬਣੀ ਬਣਾਈ ਲਿਆ ਸੀ। ਅੱਛਾ। ਹਾਂ, ਬੇਟਾ ਵੀ ਇਸ ਵੇਲੇ ਸੋਚ ਰਿਹਾ ਭੇਜਣ ਦਾ।
ਫੇਰ ਦੁਬਾਰਾ ਭੇਜਣਾ?
ਫੇਰ ਦੁਬਾਰਾ ਭੇਜਾਂਗਾ, ਜੇ ਫੈਸਲਾ ਹੋ ਜਾਂਦਾ ਨਾ, ਹਾਂ। ਤੇ ਫੇਰ ਆਪਾਂ ਭੇਜਾਂਗਾ, ਕੋਈ ਨਾ ਕੋਈ ਚੱਕਰ ਲਾਵਾਂਗਾ।
ਦੁਬਾਰਾ ਅਮਰੀਕਾ ਭੇਜਣਾ?
ਦੁਬਾਰਾ ਅਮਰੀਕਾ ਭੇਜਾਂਗਾ।
ਆਪਣਾ ਵੀ ਕਿਤੇ ਬਣਦਾ ਕੋਈ ਗੇੜਾ
ਨਹੀਂ, ਉਹ ਤਾਂ ਬਾਬੇ ਸ਼ਹੀਦਾਂ ਨੇ ਸਾਨੂੰ ਲੈ ਕੇ ਜਾਣਾ ਜੀ। ਅੱਛਾ। ਅਸੀਂ ਕਿਸੇ ਤੇ ਡਿਪੈਂਡ ਥੋੜ੍ਹੀ ਆ। ਅੱਛਾ। ਅਸੀਂ ਬਾਬੇ ਸ਼ਹੀਦਾਂ ਤੇ ਡਿਪੈਂਡ ਆ, ਬਾਬੇ ਸ਼ਹੀਦਾਂ ਨੇ ਕਰਨਾ ਜੋ ਵੀ ਕੁਝ ਕਰਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਵੀ ਬਾਬੇ ਦੇ ਆਏ, ਅਸੀਂ ਬਾਬੇ ਦੇ ਜਾਣਾ, ਫੇਰ ਚੱਲ ਜਾਣਾ ਤੁਹਾਡੇ ਨਾਲ।
ਦੱਸਿਓ, ਇਹ ਪਿੰਡ ਵਾਲਿਆਂ ਨੇ ਫਿਰ ਤੁਹਾਨੂੰ ਕਿੱਦਾਂ ਅਪਣਾਇਆ? ਤੁਹਾਡੀ ਭਾਸ਼ਾ ਵੱਖਰੀ ਸੀਗੀ।
ਪਿੰਡ ਵਾਲਿਆਂ ਨੇ ਨਹੀਂ, ਨਹੀਂ, ਭੋਜਪੁਰੀ ਨਹੀਂ, ਰਲਵੇਂ ਮਿਲਵੇਂ।
ਭੋਜਪੁਰੀ ਬੋਲਦੇ ਸੀ ਤੁਸੀਂ? ਉੱਥੇ ਜਦੋਂ ਉੱਥੇ ਸੀਗੇ ਬਿਹਾਰ ਦੇ ਵਿੱਚ ਤਾਂ ਤੁਸੀਂ ਉਹੀ ਆਪਣੀ ਭਾਸ਼ਾ ਬੋਲਦੇ ਹੋਵੋਗੇ?
ਨਹੀਂ, ਉਹ ਵੀ ਭਾਸ਼ਾ ਬੋਲਦੇ ਤੇ ਇਹ ਵੀ ਬੋਲਦੇ ਆ।
ਉਹ ਆਉਂਦੀ ਤੁਹਾਨੂੰ ਅਜੇ ਵੀ?
ਹਾਂ, ਉਹ ਵੀ ਆਉਂਦੀ ਆ। ਅੱਛਾ। ਸਾਰੇ ਆਉਂਦੇ ਆ, ਏਦਾਂ ਤੇ ਕੋਈ ਚੱਕਰ ਨਹੀਂ ਹੈ। ਅੱਛਾ। ਨਹੀਂ, ਜੰਮਲ ਪਲਲ ਉੱਥੇ ਦਾ ਹੈ ਤਾਂ ਫਿਰ ਆਵਾਜ਼ ਤਾਂ ਆਉਂਦੀ ਆ।
ਠੀਕ ਹੈ, ਠੀਕ ਹੈ।
ਹਾਂ ਬੇਟਾ। ਹੈਲੋ।
ਸ਼ਾਟ ਮਾਰ, ਰੁਕ ਜਾ, ਮੈਂ ਇੱਧਰ ਮਾਰ ਲੈਣਾ ਸ਼ਾਟ।
ਹੈਲੋ।
ਹੈਲੋ, ਮੋਟਰ ਤੇ ਆ। ਉਹ ਆਏ ਇੰਟਰਵਿਊ ਵਾਲੇ, ਓਦਾਂ ਹੀ ਆਪਣੇ ਖੇਤੀਬਾੜੀ ਜਿੱਦਾਂ, ਕਿੱਦਾਂ ਤੁਸੀਂ ਇੱਥੇ ਪਹੁੰਚੇ ਆ। ਹਾਂ, ਇਹ ਸਾਧੂ ਸਿੰਘ ਦੇ ਆ ਬੰਦੇ, ਸਾਰੇ ਆਪਣੇ ਘਰ ਦੇ ਮੈਂਬਰ ਆ।
ਤਾਂ ਫਿਰ ਭਾਸ਼ਾ ਤੁਹਾਨੂੰ ਉਹ ਵੀ ਆਪਣੀ ਭੋਜਪੁਰੀ ਵੀ ਆਉਂਦੀ ਹੈ ਤੇ ਇਹ ਵੀ ਪੰਜਾਬੀ ਪੂਰੀ ਸਿੱਖ ਲਈ?
ਪੰਜਾਬੀ ਵੀ ਬੋਲ ਲੈਣਾ, ਭੋਜਪੁਰੀ ਵੀ ਬੋਲ ਲੈਣਾ, ਜਿੱਦਾਂ ਦੀ ਬੰਦੇ ਆ ਜਾਂਦਾ ਸਾਡੇ ਕੋਲ, ਅਸੀਂ ਉਹਦੇ ਨਾਲ ਬੋਲ ਲੈਣਾ। ਅੱਛਾ। ਜਿੱਦਾਂ ਹੁਣ ਤੁਸੀਂ ਆ ਗਏ, ਤੁਹਾਡੇ ਨਾਲ ਬੋਲੀ ਤੇ ਜੇ ਹੁਣ ਕੋਈ ਬਿਹਾਰੀ ਆ ਜਾਵੇ ਤਾਂ ਅਸੀਂ ਬਿਹਾਰੀ ਨਾਲ ਵੀ ਗੱਲ ਕਰਨ ਲੱਗ ਜਾਵੇ, ਉਹਦੇ ਕੋਈ ਚੱਕਰ ਨਹੀਂ ਹੈਗਾ।
ਮੇਰੇ ਨਾਲ ਪੰਜਾਬੀ ਪੂਰੀ ਚੱਲ ਰਹੀ ਹੈ। ਹਾਂ, ਪਿੱਛੋਂ ਤੁਸੀਂ ਸਿੱਖ ਹੀ ਸੀਗੇ?
ਨਹੀਂ, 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 ਅਸੀਂ ਪੰਡਤ ਦੇ ਵਿੱਚੋਂ ਨਾ ਜੀ।
ਅੱਛਾ।
ਸ਼ਰਮਾ।
ਠੀਕ ਹੈ, ਠੀਕ ਹੈ। ਇਹ ਫਿਰ ਸਿੱਖੀ ਵਾਲੇ ਪਾਸੇ ਨੂੰ ਕਿਵੇਂ ਤੁਹਾਡਾ ਆਉਣਾ ਹੋਇਆ?
ਇਹ ਤਾਂ ਦੇਖੋ ਲਗਨ ਹੁੰਦਾ ਕੋਈ। ਅਸੀਂ ਕਾਫੀ ਦੇਰ, ਤੁਸੀਂ ਤੇ ਉਹ ਤਾਂ ਚੀਜ਼ਾਂ ਆਪਾਂ ਨਹੀਂ ਕਰ ਸਕਦੇ ਆ।
ਹਾਂ, ਹਾਂ, ਹਾਂ।
ਜਿੱਦਾਂ 12-1 ਵਜੇ ਰਾਤ ਨੂੰ ਉੱਠ ਕੇ ਕੇਸੀ ਇਸ਼ਨਾਨ ਕਰਕੇ ਬਰਫ਼ ਘੜੇ ਤੇ ਪਾਣੀ ਭਰ ਕੇ, ਹਾਂ, ਅਸੀਂ ਸੰਗਰੂਰ ਦੇ ਵਿੱਚ ਰਹਿੰਦੇ ਸੀਗੇ ਪਹਿਲੇ।
ਅੱਛਾ ਜੀ।
ਮਸਤੂਆਣੇ ਗੁਰਦੁਆਰਾ ਦਮਦਮਾ ਸਾਹਿਬ, ਉੱਥੇ ਨਾ ਅਸੀਂ ਗੁਰਦੁਆਰੇ ਡਿਊਟੀ ਕਰਦੇ ਸੀਗੇ ਏਦਾਂ, ਤੇ ਘੜੇ ਤੇ ਪਾਣੀ ਭਰ ਕੇ, ਤੇ ਉਦੋਂ ਬਾਅਦ ਅਸੀਂ ਸਵੇਰੇ 2 ਵਜੇ ਨਹਾਉਣਾ।
ਅੱਛਾ ਜੀ।
ਨਹਾ ਕੇ ਪਾਠ ਪੂਜਾ ਕਰਨਾ। ਸਾਨੂੰ ਤਾਂ ਪਾਠ ਆਉਂਦਾ ਨਹੀਂ ਸੀਗਾ ਜੀ। ਹਾਂ। ਲੇਕਿਨ ਮੂਲ ਮੰਤਰ ਦੇ ਪਾਠ, ਥਿਰ ਕਰ ਬੈਸੋ ਹਰਜਨ ਪਿਆਰੇ, ਬਿਲਾਵਲ ਮਹੱਲਾ ਪੰਜਵਾਂ, ਇਹ ਤਿੰਨੇ ਸ਼ਬਦਾਂ ਨੂੰ ਮਿਕਸ ਕਰਕੇ ਪੜ੍ਹੀ ਜਾਂਦਾ ਸੀ।
ਠੀਕ ਹੈ। ਅੱਛਾ ਜੀ।
ਅਸੀਂ 84 ਦਿਨ, 80 ਦਿਨ ਆ ਬਾਬੇ ਸ਼ਹੀਦਾਂ ਦੇ ਨਾ ਭੋੜੇ ਪੱਟ ਕੇ ਰਿਹਾ।
ਅੱਛਾ ਜੀ।
ਬਾਬੇ ਸ਼ਹੀਦਾਂ ਦੇ ਨਾ। ਅੱਛਾ। 80 ਦਿਨ ਤੱਕ ਭੋੜੇ 'ਚ ਰਿਹਾ।
ਵਾਹ ਜੀ ਵਾਹ।
ਨਾਮ ਜਪੇ ਤੇ ਫਿਰ ਬਾਬੇ ਹੋਣਾਂ, 108 ਬਾਬਾ ਗਿਆਨ ਸਿੰਘ ਹੋਣਾਂ ਸਾਨੂੰ ਦਸਤਾਰ ਸਜਾਇਆ ਜੌਲਾਂ ਦੇ ਵਿੱਚ। ਅੱਛਾ। ਬਹੁਤੇ ਬਾਬੇ ਦੇ ਮਹਾਨਤਾ ਬਹੁਤ ਹੈ।
ਹਾਂ, ਹਾਂ, ਹਾਂ।
ਆਪਾਂ ਫਿਰ ਪਿੰਡ ਵੀ 80 ਦਿਨ ਰਿਹਾ ਸੀ ਭੋੜੇ ਦੇ ਵਿੱਚ।
ਠੀਕ ਹੈ, ਠੀਕ ਹੈ।
ਬਿਹਾਰ ਚ ਪਟਨਾ।
ਇਹ ਲਗਨ ਸੀਗੀ ਇੱਧਰ?
ਇਹ ਲਗਨ ਸੀਗਾ ਬਾਬੇ ਦੇ।
ਤੁਹਾਡਾ ਨਾਂ ਕੀ ਸੀ ਪਹਿਲਾਂ ਫਿਰ ਉੱਧਰ ਜਦੋਂ?
ਸੋਹਨ ਲਾਲ ਸ਼ਰਮਾ।
ਪਹਿਲਾਂ ਸੋਹਨ ਲਾਲ ਸ਼ਰਮਾ ਸੀ।
ਹਾਂ, ਤੇ ਹੁਣ ਸੋਹਨ ਸਿੰਘ ਹੋ ਗਿਆ।
ਸੋਹਨ ਸਿੰਘ ਹੋ ਗਿਆ।
ਹਾਂ।
ਜਦੋਂ ਤੁਸੀਂ ਇੱਧਰ ਆਏ, ਜਦੋਂ ਸਿੱਖੀਜ਼ਮ ਨੂੰ ਅਪਣਾਉਣਾ ਸ਼ੁਰੂ ਕੀਤਾ, ਪਰਿਵਾਰ ਚੋਂ ਕਿਸੇ ਨੇ ਰੋਕਿਆ ਜਾਂ ਕਿਸੇ ਨੇ ਸਵਾਲ ਕੀਤਾ ਇਸ ਗੱਲ ਨੂੰ ਲੈ ਕੇ ਵੀ ਤੂੰ
ਹਾਂਜੀ। ਕੋਈ ਹੈ ਨਹੀਂ ਸੀਗਾ। ਅਸੀਂ ਤਾਂ 12 ਸਾਲ ਤੱਕ ਇੱਥੇ ਰਿਹਾ, ਇਕੱਲੇ ਰਿਹਾ ਸੀ।
ਅੱਛਾ।
ਮੁਕਲਾਵੇ ਲੈ ਕੇ ਨਾ ਅਸੀਂ ਆ ਗਏ ਸੀ ਪੰਜਾਬ 'ਚ, 12 ਸਾਲ ਇੱਥੇ ਇਕੱਲੇ ਰਿਹਾ।
ਹਾਂ।
ਉਦੋਂ ਬਾਅਦ ਹੀ ਜਦੋਂ ਅਸੀਂ ਚਿੱਠੀ ਭੇਜਿਆ ਨਾ ਉਧਰੋਂ ਬਿਹਾਰ 'ਚ, ਤੇ ਚਿੱਠੀ ਪਹੁੰਚਿਆ ਨੇ ਤਾਂ ਖੁੰਝਾ ਸਾਰ ਕੇ ਨਾ ਭੇਜ ਦਿੱਤਾ।
ਹਾਂ। ਅੱਛਾ।
ਜੇ ਇਹ ਨਾਮ ਦਾ ਬੰਦਾ ਨਹੀਂ ਹੈ, ਸਾਡਾ ਪਿਓ ਮਰ ਗਿਆ ਸੀ।
ਠੀਕ ਹੈ।
ਅਸੀਂ ਉਦੋਂ ਬਾਬੇ ਸ਼ਹੀਦਾਂ ਸੀ ਡਿਊਟੀ ਕਰਦੇ।
ਠੀਕ ਹੈ।
ਤੇ ਅਸੀਂ ਫਿਰ ਨਾ ਇੱਥੋਂ ਉਦਾਂ ਹੀ ਚੱਲ ਗਿਆ ਸੀਗਾ।
ਅੱਛਾ।
ਨਿਹੰਗ ਦੇ, ਪਹਿਲੇ ਨਿਹੰਗ ਦੇ ਤਰਨਾ ਦਲ ਦੇ ਵਿੱਚ ਸੀਗਾ।
ਠੀਕ ਹੈ, ਠੀਕ ਹੈ।
ਨਿਹੰਗਾਂ ਦੇ ਬਾਣਾ ਪਾਇਆ ਸੀ ਤੇ ਉਹਦੇ ਵਿੱਚ ਚੱਲ ਗਏ ਸੀ ਪਿੰਡ। ਫਿਰ ਕਤੇ ਕਿਤੇ ਵੀ ਨਹੀਂ ਸਾਨੂੰ ਟੋਕਿਆ।
ਹਾਂ।
ਨਾ ਅਸੀਂ ਟਿਕਟ ਲੈਂਦੇ ਸੀ, ਨਾ ਕੁਝ ਵੀ ਕਰਦੇ ਸੀ, ਜਿੱਥੇ ਮਰਜ਼ੀ ਚੱਲ ਜਾਓ, ਜਿੱਧਰ ਮਰਜ਼ੀ ਯਾਤਰਾ ਕਰੀ ਜਾਓ, ਉਹਦੇ ਤਾਂ ਕੋਈ ਚੱਕਰ ਨਹੀਂ ਸੀਗਾ।
ਹਾਂ, ਹਾਂ। ਹਾਂ।
ਹੁਣ ਵੀ ਨਿਹੰਗਾਂ ਦੇ ਕਿਹੜਾ ਪੈਸੇ ਲੱਗਦੇ ਕਿਤੇ?
ਕਿਹੜਾ ਲੱਗਦੇ ਆ?
ਜਿੱਥੇ ਜਾਂਦਾ ਜਿੱਥੇ ਮਰਜ਼ੀ ਚੱਲ ਜਾਵੇ।
ਗੁਰੂ ਦੀਆਂ ਫੌਜਾਂ ਜਿੱਧਰ ਮਰਜ਼ੀ ਚਲੇ
ਤੇ ਅਸੀਂ ਵੀ ਉਦਾਂ ਹੀ ਕਰਦਾ ਰਿਹਾ। ਜਿੱਧਰ ਜਾਣਾ ਚੱਲ ਗਿਆ, ਜਿੱਧਰ ਆਇਆ ਆ ਗਿਆ। ਯਾਨੀ ਕਿ ਬਾਬੇ ਦੇ ਨਾਲ 12 ਸਾਲ ਤੱਕ ਅਸੀਂ ਕੋਈ ਪੈਸੇ ਨਹੀਂ ਲਿਆ ਗੁਰੂ ਘਰ ਦੇ।
ਅੱਛਾ, ਮੈਨੂੰ ਸੋਹਣ ਸਿੰਘ ਜੀ ਇਹ ਦੱਸਿਓ, ਆਖਰੀ ਸਵਾਲ ਹੀ ਹੈ ਮੇਰਾ, ਇਹ ਪਿੰਡ ਵਾਲਿਆਂ ਨੇ ਐਕਸੈਪਟ ਕਰ ਲਿਆ ਸੀ ਤੁਹਾਨੂੰ ਵੀ ਇੱਕ ਪ੍ਰਵਾਸੀ ਬੰਦਾ ਆਇਆ, ਆ ਕੇ ਸਾਡੇ ਖੇਤ ਵਾਹ ਰਿਹਾ, ਸਿਰ ਤੇ ਦਸਤਾਰ ਸਜਾ ਲਈ ਹੈ, ਇਹਨਾਂ ਨੇ ਤੁਹਾਨੂੰ ਕਿੱਦਾਂ ਐਕਸੈਪਟ ਕੀਤਾ, ਕਿੱਦਾਂ ਅਪਣਾਇਆ ਤੁਹਾਨੂੰ ਇਹਨਾਂ ਨੇ?
ਇਹਨਾਂ ਨੂੰ ਤਕਰੀਬਨ ਅੱਧ ਤੇ ਜ਼ਿਆਦਾ ਬੰਦਾ ਸਾਨੂੰ ਜਾਣਦਾ ਸੀ ਗੁਰਦੁਆਰੇ ਕਰਕੇ।
ਠੀਕ ਹੈ।
ਗੁਰਦੁਆਰੇ ਜਿਹੜਾ ਸੀ ਨਾ ਬਾਬੇ ਸ਼ਹੀਦਾਂ, ਹਾਂ, ਅੱਧ ਤੇ ਜ਼ਿਆਦਾ ਬੰਦਾ ਸਾਨੂੰ ਜਾਣਦਾ ਸੀ।
ਠੀਕ ਹੈ, ਠੀਕ ਹੈ।
ਤੇ ਉਦੋਂ ਬਾਅਦ ਜਲੰਧਰ ਗਏ, ਉਦੋਂ ਵੀ ਇੱਥੇ ਬੰਦੇ ਕਾਫੀ ਸਾਡੇ ਕੋਲ ਉੱਥੇ ਪਾਠ ਪੂਜਾ ਕਰਦੇ ਸੀਗਾ।
ਠੀਕ ਹੈ, ਕਿਸੇ ਨੇ ਸਵਾਲ ਤੇ ਨਹੀਂ ਕੀਤਾ ਕਦੇ?
ਨਾ, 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 ਕਿਸੇ ਨੇ ਕੋਈ ਗੱਲ ਹੀ ਨਹੀਂ ਕਰਦਾ ਸੀ।
ਉਹ ਪ੍ਰਵਾਸੀਆਂ ਵਾਲਾ ਜਿੱਦਾਂ ਇੱਕ ਮਨ ਦੇ ਵਿੱਚ
ਨਾ, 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 ਉਹ ਗੱਲ ਨਹੀਂ, ਉਹ ਗੱਲ ਨਹੀਂ ਕਦੀ, ਕਦੀ ਵੀ ਨਹੀਂ। ਸਾਡੇ ਨਾਲ ਬੜੇ ਪ੍ਰੇਮ ਪਿਆਰ ਦੇ ਨਾਲ ਰਹਿੰਦੇ ਸੀ।
ਠੀਕ ਹੈ, ਠੀਕ ਹੈ।
ਸਾਰੇ ਹਾਲੇ ਵੀ ਬਹੁਤ ਪਿਆਰ ਕਰਦੇ ਆ। ਜਿੱਦਾਂ ਪਾਠ ਪੂਜਾ ਕੋਈ ਵੀ ਹੁੰਦਾ ਨਾ, ਹਾਂ, ਤੇ ਸਾਨੂੰ ਸੱਦਾ ਆ ਜਾਂਦਾ। ਅੱਛਾ। ਤੇ ਅਸੀਂ ਪੂਰੇ ਪਿੰਡ ਦਾ ਪਾਠ ਪੂਜਾ ਦੇ ਵਿੱਚ ਸਾਊਂਡ ਲਾਉਣਾ ਹੀ ਆ।
ਹਾਂ, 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 ਹਾਂ।
ਸਾਊਂਡ ਤੇ ਅਸੀਂ ਹਰੇਕ ਦੇ ਲਾਣੇ ਆ, ਡੀਜੇ ਲਾਣੇ ਆ, ਲੜੀਆਂ ਲਾਉਣਾ, ਲਾਈਟਾਂ ਲਾਉਣਾ, ਹਰੇਕ ਕੁਝ ਕਰਦੇ ਆ। ਸਾਨੂੰ ਕੋਈ ਵੀ ਇਸਦਾ ਇਤਰਾਜ਼ ਕੋਈ ਨਹੀਂ ਅੱਜ ਤੱਕ ਕਰਦਾ।
ਠੀਕ ਹੈ, ਠੀਕ ਹੈ। ਹੁਣ
ਦੂਸਰੇ ਨੂੰ ਕਰਦੇ ਇਤਰਾਜ਼, ਸਾਨੂੰ ਨਹੀਂ।
ਤੁਹਾਨੂੰ ਕੋਈ ਨਹੀਂ, ਹੈ ਨਾ? ਹੁਣ ਖੁਸ਼ ਹੋ ਜ਼ਿੰਦਗੀ ਦੇ ਵਿੱਚ?
ਹਾਂ, ਬਿਲਕੁਲ, ਬਿਲਕੁਲ, ਬਹੁਤ ਵਧੀਆ ਕਿ ਏਦਾਂ ਦੇ ਆਨੰਦ ਕਿਤੇ ਮਿਲਦਾ।
ਪੰਜਾਬ ਨੇ ਸਭ ਕੁਝ ਦਿੱਤਾ।
ਬਹੁਤ ਸਭ ਕੁਝ ਬਾਬੇ ਸ਼ਹੀਦਾਂ ਨੇ ਦਿੱਤਾ। ਪੰਜਾਬ ਦੇ ਵਿੱਚ ਪੰਜਾਬੀ ਸਾਰੇ ਸਾਡੇ ਨਾਲ ਪਿਆਰ ਕਰਦੇ।
ਹਾਂ, ਹਾਂ।
ਇਹ ਨਹੀਂ ਜੀ ਇੱਕ ਕਰਦਾ, ਦੂਸਰਾ ਨਹੀਂ, ਸਾਰੇ ਕਰਦੇ ਆ।
ਠੀਕ ਹੈ, ਠੀਕ ਹੈ।
ਅਰੇ ਜਦੋਂ ਜੋ ਚਾਹੇ ਉਹ ਮਿਲ ਜਾਂਦਾ, ਹੋਰ ਕੀ ਚਾਹੀਦਾ ਆਪਾਂ ਨੂੰ?
ਹੋਰ ਕੀ ਚਾਹੀਦਾ, ਹੋਰ ਕੀ ਚਾਹੀਦਾ, ਵਾਕਈ।
ਸਭ ਤੋਂ ਮੇਨ ਚੀਜ਼ ਹੈ ਕਿ ਜੋ ਚੀਜ਼ ਮੰਗੋ ਉਸੇ ਵੇਲੇ ਮਿਲ ਜਾਂਦਾ।
ਹਾਂ, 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 ਹਾਂ।
ਅੱਜ ਜਦੋਂ ਮਰਜ਼ੀ, ਜਿੰਨਾ ਮਰਜ਼ੀ ਸਮਾਨ ਚੱਕ ਲਓ, ਜਿੱਥੇ ਮਰਜ਼ੀ ਚੱਲੋ।
ਠੀਕ ਹੈ।
ਕੋਈ ਏਦਾਂ ਦੇ ਚੱਕਰ ਨਹੀਂ ਹੈ, ਬਾਬੇ ਦੇ ਖੂਬ ਫੁੱਲ ਕਿਰਪਾ ਹੈ।
ਫੁੱਲ ਕਿਰਪਾ। ਪੁੱਤ ਵੀ ਹੁਣ ਤਾਂ ਲੱਖਾਂ ਰੁਪਈਏ ਭੇਜਦਾ
ਹਾਂ, ਹਾਂ, ਬਾਬੇ ਦੇ ਸ਼ਹੀਦਾਂ ਦੇ ਕਿਰਪਾ ਹੈ, ਓਦਾਂ ਦੇ ਕੋਈ ਚੱਕਰ ਨਹੀਂ ਹੈ।
ਠੀਕ ਹੈ।
ਬੇਟਾ ਵੀ, ਵੱਡਾ ਵੀ ਵਧੀਆ ਕਮਾਈ ਜਾਂਦਾ ਹੈ। ਹਾਂ। ਉਹ ਆਪਣਾ ਸਾਊਂਡ ਸੂੰਡ ਦਾ ਕੰਮ ਵਿੱਚ ਰੰਗਿਆ ਰਹਿੰਦਾ 24 ਘੰਟੇ। ਰਾਤੀ ਪ੍ਰੋਗਰਾਮ ਕਰਕੇ ਆਇਆ।
ਠੀਕ ਹੈ।
ਫਿਰੋਜ਼ਪੁਰ ਦੇ ਵਿੱਚੋਂ।
ਠੀਕ ਹੈ, ਆਈਫੋਨ ਵੀ ਰੱਖਿਆ ਹੈ ਵੀ ਦੇਖੋ, ਇਹ ਮਿਹਨਤ ਦਾ ਮੁੱਲ ਹੈ। ਤਾਂ ਸਰਦਾਰ ਸੋਹਣ ਸਿੰਘ ਹੋਰੀਂ ਨੇ ਔਰ ਸਰਦਾਰ ਸੋਹਣ ਸਿੰਘ ਹੋਰਾਂ ਦੇ ਵੱਲੋਂ ਪੰਜਾਬ ਜਾ ਕੇ ਮਿਹਨਤ ਕੀਤੀ। ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਦਾ ਨਾਮ ਜਪਣਾ ਸ਼ੁਰੂ ਕੀਤਾ। ਜਦੋਂ ਸਿੱਖੀ ਵਾਲੇ ਪਾਸੇ ਪਏ, ਧਰਮ ਕੋਈ ਨਹੀਂ ਮਾੜਾ, ਪਰ ਜਦੋਂ ਇੱਕ ਪਾਸੇ ਲਗਨ ਲੱਗ ਗਈ, ਉਸ ਲਗਨ ਦੇ ਵਿੱਚ ਆ ਕੇ ਇੰਨਾ ਗੁਰੂ ਦੇ ਲੜ ਲੱਗੇ ਕਿ ਅੱਜ ਗੁਰੂ ਨੇ ਫਿਰ ਬਹੁਤ ਕੁਝ ਦਿੱਤਾ। ਇੱਕ ਪੁੱਤ ਅਮਰੀਕਾ ਦੇ ਵਿੱਚ ਹੈ, ਚੰਗੇ ਪੈਸੇ ਕਮਾਉਂਦਾ, ਇੱਕ ਪੁੱਤ ਨੂੰ ਇੱਥੇ ਲਗਭਗ 30-40 ਲੱਖ ਰੁਪਏ ਦਾ ਸਾਊਂਡ ਸਿਸਟਮ, ਡੀਜੇ ਸਿਸਟਮ ਚਲਾ ਕੇ ਦਿੱਤਾ ਹੈ। ਖੁਦ 15 ਤੋਂ 20 ਏਕੜ ਦੇ ਵਿੱਚ ਖੇਤੀ ਕਰ ਰਹੇ ਨੇ। ਔਰ ਸੋਹਨ ਲਾਲ ਸ਼ਰਮਾ ਤੋਂ ਸੋਹਣ ਸਿੰਘ ਦੀ ਇਹ ਕਹਾਣੀ ਕਿਵੇਂ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਤੁਸੀਂ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਲਹਾਲ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਤੁਸੀਂ ਅੰਦਾਜ਼ਾ ਲਾਓ ਕਿ ਜਿਸ ਬੰਦੇ ਨੇ ਰਿਲੀਜਨ ਚੇਂਜ ਕੀਤਾ ਹੈ, ਆਪਣਾ ਧਰਮ ਚੇਂਜ ਕੀਤਾ ਹੈ, ਤੇ ਸਿੱਖਾਂ ਨੇ ਫਿਰ ਕਿਸ ਤਰ੍ਹਾਂ ਉਹਦੀ ਮਦਦ ਕੀਤੀ ਹੈ, ਸਿੱਖਾਂ ਨੇ ਕਿਸ ਤਰ੍ਹਾਂ ਉਹਦਾ ਅਹਿਸਾਸ ਕੀਤਾ ਹੈ। ਤੁਸੀਂ ਅੰਦਾਜ਼ਾ ਲਾਓ, ਬਿਹਾਰ ਤੋਂ ਆਇਆ ਇੱਕ ਬੰਦਾ, ਹਿੰਦੂ ਰਿਲੀਜਨ ਤੋਂ ਤਾਲੁਕ ਰੱਖਦਾ ਸੀ। ਜਦੋਂ ਬਿਹਾਰ ਤੋਂ ਆਇਆ ਪੰਜਾਬ ਦੇ ਅੰਦਰ, ਉਹਦੇ ਕੋਲ ਕੁਝ ਵੀ ਨਹੀਂ ਸੀ। ਮਿਹਨਤ ਵਗੈਰਾ ਕਰਕੇ ਉਹਨੇ ਆਪਣੇ ਘਰ ਵਾਲਿਆਂ ਦਾ ਪੇਟ ਪਾਲਿਆ। ਫਿਰ ਉਹਨੇ ਇੱਕ ਡੀਜੇ ਦਾ ਕੰਮ ਸ਼ੁਰੂ ਕੀਤਾ। ਡੀਜੇ ਦੇ ਕੰਮ ਤੋਂ ਖੇਤੀਬਾੜੀ ਦੀ ਤਰਫ ਆਇਆ ਤੇ ਹੁਣ ਤਕਰੀਬਨ 14-15 ਕਿੱਲੇ ਉਹਦੀ ਆਪਣੀ ਜ਼ਮੀਨ ਹੈ ਤੇ ਠੀਕ ਠਾਕ ਸੈੱਟ ਹੈਗਾ ਹੁਣ। ਤੇ ਦੂਸਰੇ ਨੰਬਰ ਤੇ ਉਹਦਾ ਇੱਕ ਜਿਹੜਾ ਬੇਟਾ ਹੈ, ਸਿੱਖ ਸਰਦਾਰਾਂ ਨੇ ਇੰਨੀ ਉਹਦੀ ਮਦਦ ਕੀਤੀ ਹੈ ਕਿ ਇੱਕ ਅਮਰੀਕਾ ਦੇ ਅੰਦਰ ਸੈਟਲ ਹੈ ਤੇ ਦੂਸਰਾ ਪੰਜਾਬ ਦੇ ਅੰਦਰ ਹੀ ਡੀਜੇ ਦਾ ਕੰਮ ਕਰਦਾ ਹੈ। ਇਹ ਕੋਈ ਛੋਟੀ ਜਿਹੀ ਗੱਲ ਨਹੀਂ, ਬੜੀ ਵੱਡੀ ਗੱਲ ਹੈ। ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਲੋਕ ਆਪਣੇ ਹਿੰਦੂ ਰਿਲੀਜਨ ਨੂੰ ਛੱਡ ਕੇ, ਆਪਣਾ ਕ੍ਰਿਸਚਨ ਧਰਮ ਛੱਡ ਕੇ ਸਿੱਖੀ ਦੀ ਤਰਫ ਆ ਰਹੇ ਨੇ, ਸਿੱਖੀਜ਼ਮ ਨੂੰ ਅਡਾਪਟ ਕਰ ਰਹੇ ਨੇ, ਸਿੱਖ ਰਿਲੀਜਨ ਦੀ ਤਰਫ ਆ ਰਹੇ ਨੇ। ਇਹ ਵਾਕਈ ਸਿੱਖਾਂ ਵਾਸਤੇ ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।